ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਸਾਹਮਣੇ ਤੁਸੀਂ ਸਕਰੀਨ ਤੇ ਇੱਕ ਨੀਲੀ ਰਾਵੀ ਚ ਪੈਂਦੀ ਇੱਕ ਮੱਝ ਦੇਖ ਰਹੇ ਆ ਕਿਸਾਨ ਵੀਰੋ। ਬੜੀ ਕੱਦ ਕਾਠ ਵਾਲੀ ਚੰਗੀ ਮੱਝ ਆ ਕਿਸਾਨ ਵੀਰੋ। ਥੋੜਾ ਜਿਹਾ ਪਸ਼ੂ ਕੈਮਰੇ ਤੋਂ ਘਬਰਾਉਂਦਾ ਕਰਕੇ ਆਊਟ ਖੜ ਗਈ ਹੈ, ਫੇਰ ਵੀ ਆਪਾਂ ਜਿੰਨੀ ਤੁਰੀ ਤੁਹਾਨੂੰ ਤੋਰ ਕੇ ਵੀ ਵਿਖਾਉਣੇ ਆ ਕਿਸਾਨ ਵੀਰੋ, ਤੇ ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਜਿਹੜੀ ਮੱਝ ਦੀ ਵੀਡੀਓ ਕਵਰ ਕਰ ਰਹੇ ਆ ਕਿਸਾਨ ਵੀਰੋ, ਪਿੰਡ ਸਾਦਕ ਹੈ ਇਹ। ਜਦੋਂ ਆਪਾਂ ਮੁਕਤਸਰੋਂ ਫਿਰੋਜ਼ਪੁਰ ਨੂੰ ਜਾਈਏ, ਸੜਕ ਦੇ ਉੱਤੇ ਪਿੰਡ, ਮੰਡੀ ਵੀ ਕਹਿ ਦਿੰਦੇ ਆ ਕਿਸਾਨ ਵੀਰੋ ਇਹਨੂੰ, ਤੇ ਇੱਕ ਪਿੰਡ ਵੀ ਹੈ। ਇਸ ਪਿੰਡ ਤੇ, ਇਸ ਸੜਕ ਤੇ ਇਹ ਪਿੰਡ ਪੈਂਦਾ ਤੇ ਇੱਕ ਘਰੇਲੂ ਪਰਿਵਾਰ ਕੋਲੇ ਇਹ ਮੱਝ ਫੋਰ ਸੇਲ ਹੈ ਜੀ। ਸੋਹਣਾ ਦੁੱਧ ਵੀਰ ਕਹਿੰਦਾ ਵੀ ਇਹਨੇ ਦਿੱਤਾ, ਬਾਕੀ ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਣੀ ਹੈ। ਆਪਣਾ ਫਰਜ਼ ਕਿਸਾਨ ਵੀਰੋ ਜਿਹੜਾ ਵੀਡੀਓ ਬਣਾਉਣ ਦਾ ਹੈ, ਵੱਡੀ ਛੋਟੀ ਜਾਂ ਤਸੱਲੀ ਪਰਖ ਕਰਨੀ, ਤੁਸੀਂ ਆਪ ਕੋਲੇ ਆ ਕੇ ਜਿਹੜਾ ਸੌਦਾ ਕਰਨਾ ਹੈ। ਮੇਰਾ ਫਰਜ਼ ਵੀਡੀਓ ਬਣਾਉਣਾ, ਮੈਂ ਵੀਡੀਓ ਬਣਾਉਣੀ ਹੈ ਤੇ ਤੁਹਾਡੇ ਤੱਕ ਪੜਾਉਣੀ ਹੈ। ਸੌਦਾ ਆਪਦੀ ਤੁਸੀਂ ਨਿਰਖ ਪਰਖ ਕਰਕੇ ਕਰਨਾ ਕਿਸਾਨ ਵੀਰੋ। ਪਹਿਲਾਂ ਤੋਰਾਂਗੇ, ਫਿਰ ਤੁਰਦੀ ਜਿੰਨੀ ਕੁ ਤੁਰੀ ਉਸ ਹਿਸਾਬ ਨਾਲ ਤੋਰ ਕੇ ਆਪਾਂ ਇਹਦੀ ਬਣਦੀ ਸਾਰੀ ਡਿਟੇਲ ਵੀਰ ਤੋਂ ਲੈਂਦੇ ਹਾਂ। ਪਹਿਲਾਂ ਤੋਰ ਲਓ ਬਾਈ ਜੀ। ਵੇਖਿਓ ਕਿਸਾਨ ਵੀਰੋ ਤੁਸੀਂ ਤੁਰਦੀ, ਥੋੜ੍ਹਾ ਜਿਹਾ ਕੈਮਰੇ ਤੋਂ ਘਬਰਾਉਂਦੀ ਹੈ, ਕਰਦੀ ਹੈ। ਝੋਲੀ ਵਾਲੀ ਮੱਝ ਹੈ। ਕੱਦ ਕਾਠ ਦੂਜੀਆਂ ਮਈਆਂ ਦੇ ਮੁਕਾਬਲੇ ਤੁਸੀਂ ਦੇਖ ਸਕਦੇ ਆ ਕਿਸਾਨ ਵੀਰੋ ਵੀ ਕਿੱਡਾ ਕੁ ਇਹਦਾ ਕੱਦ ਹੈ। ਬੜੀ ਸੋਹਣੀ ਲੇਵੇ ਵਾਲੀ ਮੱਝ ਆ ਕਿਸਾਨ ਵੀਰੋ। ਪਿੱਠ ਪੁੜੇ ਦੀ ਚੌੜਾਈ ਬੜੀ ਸੋਹਣੀ ਰੱਖੂਗੀ ਤੇ ਵੀਰ ਘਰੇਲੂ ਪਰਿਵਾਰ ਹੈ ਇੱਕ। ਠੱਲੋ ਬਾਈ ਜੀ। ਵੇਖੋ ਕਿਸਾਨ ਵੀਰੋ, ਫੇਰ ਥੋੜਾ ਜਿਹਾ ਕਰਦੀ ਹੈ ਭੱਜ ਕੇ, ਪਸ਼ੂਆਂ 'ਚ ਹੀ ਇਹਨੇ ਫੇਰ ਜਾ ਵੜਨਾ ਕਿਸਾਨ ਵੀਰੋ। ਸਮਝ ਫੇਰ ਮੈਂ ਕਹਿੰਦਾ ਵੀ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ, ਮੇਰਾ ਫਰਜ਼ ਵੀਡੀਓ ਬਣਾਉਣਾ। ਆਪਾਂ ਜਿੰਨੀ ਕੁ ਹੋ ਸਕਦੀ ਹੈ ਤੁਹਾਨੂੰ ਪਿੱਛੋਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੇਵਾ ਸੋਹਣਾ ਇਹਨੇ ਤਿਆਰ ਕਰਨਾ ਤੇ ਸੋਹਣੀ ਮੱਝ ਹੈ। ਮਾੜਾ ਜਿਹਾ ਸੰਗਲ ਫੜ ਕੇ ਕੱਟੀਆਂ ਨਹੀਂ ਲੈ ਜੀ ਬਾਈ। ਵੇਖੋ ਕਿਸਾਨ ਵੀਰੋ, ਫੇਰ ਆਪਾਂ ਖੇਚਲ ਕਰਦੇ ਹਾਂ ਬਾਈ ਦੇ ਘਰੇ। ਕਦੇ ਕੋਈ ਵੀਰ ਕਹਿੰਦਾ ਵੀ ਡਾਕਟਰ ਆਉਂਦਾ ਤੇ ਬਸ ਟੀਕਾ ਭਰ ਕੇ ਮੁੜ ਜਾਂਦਾ ਕਦੇ, ਤਾਂ ਕਰਕੇ ਪਸ਼ੂ ਥੋੜਾ ਜਿਹਾ ਘਬਰਾਉਂਦਾ। ਪਿੱਛੋਂ ਲੇਵੇ ਦੀ ਬਣਤਰ ਇਹਦੀ ਇਸ ਟਾਈਪ ਦੀ ਹੈ ਕਿਸਾਨ ਵੀਰੋ। ਥਣ ਬੜਾ ਸੋਹਣਾ ਤੇ ਚੰਗੀ ਝੋਲੀ ਵਾਲੀ ਮੱਝ ਹੈ। ਬੰਨ ਲਓ ਵੀਰ। ਹੁਣ ਆਪਾਂ ਵੀਰ ਤੋਂ ਇਹਦੀ ਡਿਟੇਲ ਲੈਂਦੇ ਆ ਕਿਸਾਨ ਵੀਰੋ, ਕਿੰਨਾ ਇਹਨੇ ਦੁੱਧ ਵੱਧ ਦਿੱਤਾ ਤੇ ਕਿੰਨੀ ਕੁ ਇਹ ਦਿਨ ਕੱਢਦੀ ਹੈ ਹਜੇ ਬਣਦਾ ਵੀਰ। ਫੇਰ ਇਹਦੀ ਬਣਦੀ ਸਾਰੀ ਡਿਟੇਲ ਲੈਂਦੇ ਆ। ਲੇਵੇ ਦੀ ਬਣਤਰ, ਝੋਲੀ ਬੜੀ ਸੋਹਣੀ ਹੈ, ਥਣ ਗਹਿਰਾ ਗਹਿਰਾ। ਆਜੋ ਬਾਈ ਜੀ, ਇੱਥੇ ਹੀ ਖੜ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਵੀਰ।
ਆਪਣਾ ਜੀ ਨਾਂ ਦੱਸਿਓ ਮਾੜਾ ਜਿਹਾ।
ਮੇਰਾ ਨਾਮ ਦਲਬੀਰ ਸਿੰਘ ਹੈ ਜੀ, ਪਿੰਡ ਹਾਂ, ਪਿੰਡ ਸਾਦਕ ਹੈ ਜੀ।
ਦਲਬੀਰ ਸਿੰਘ, ਪਿੰਡ ਸਾਦਕ ਜੀ। ਤੇ ਆਪਣਾ ਵੀਰ ਇਹ ਜਿਹੜੀ ਝੋਟੀ ਮੱਝ ਵੇਚ ਰਿਹਾ, ਸੂਆ ਕਿੰਨਵਾਂ ਸੂਗੀ ਹੈ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਣਾ ਸੂਣਾ। ਤੇ ਕਿੰਨੇ ਕੁ ਦਿਨ ਇਹਦੇ ਬਾਈ ਜੀ ਸੂਣ ਚ ਪਏ ਆ?
ਬਸ ਪੰਜ ਕੁ ਤੋਂ ਪੰਜ ਛੇ ਦਿਨ ਰਹਿ ਗਏ ਜੀ।
ਪੰਜ ਛੇ ਦਿਨ ਲੈ ਜੂਗੀ। ਤੇ ਬਾਈ ਜੀ ਇਹਦਾ ਕੀ ਇਹਨੇ ਦੂਜੇ ਸੂਏ ਦੁੱਧ ਕਿੰਨਾ ਕੁ ਦੁੱਧ ਦਿੱਤਾ ਹੈ?
ਪੰਦਰਾਂ ਸੋਲਾਂ ਲੀਟਰ ਦੁੱਧ ਇਹਨੇ ਕੱਢਿਆ ਜੀ।
ਪੰਦਰਾਂ ਸੋਲਾਂ ਲੀਟਰ ਦੂਜੇ ਸੂਏ ਚ ਹੋਇਆ। ਤੇ ਇਸ ਵਾਰ ਤਾਂ ਫਿਰ ਕੋਈ ਦੋ ਚਾਰ ਕਿਲੋ ਵੱਧ ਹੀ ਦੇ ਸਕਦੀ ਫਿਰ, ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਤਾਂ ਕਰ ਸਕਦੇ ਜੇ ਕੋਈ ਭਰਾ ਸੌਦਾ ਕਰਦਾ ਆਪਣੇ ਨਾਲ।
ਹਾਂਜੀ ਹਾਂਜੀ, ਦੋ ਚਾਰ ਕਿਲੋ। ਹਾਂਜੀ, ਕਰ ਦੋ ਗਰੰਟੀ ਫੁੱਲ। ਹਾਂਜੀ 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 ਹਾਂਜੀ।
ਤੇ ਕੀ ਇਹਦੀ ਬਾਈ ਜੀ ਡਿਮਾਂਡ ਰੱਖੀ ਹੈ?
ਇਹਦਾ ਇੱਕ ਅੱਸੀ ਮੰਗਦੇ ਅਸੀਂ।
ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ। ਕਿਸਾਨ ਵੀਰੋ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ। ਮੱਝ ਨੀਲੀ ਰਾਵੀ ਚ ਪੈਂਦੀ ਹੈ, ਤੀਜਾ ਸੂਆ ਸੂਗੀ। ਦੁੱਧ ਵੀਰ ਕਹਿੰਦਾ ਵੀ ਪੰਦਰਾਂ ਤੋਂ ਸੋਲਾਂ ਕਿਲੋ ਇਹਨੇ ਤੀਜੇ ਸੂਏ ਦਿੱਤਾ ਹੈ। ਬਾਕੀ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦ ਲੈਣਾ, ਮੇਰਾ ਫਰਜ਼ ਵੀਡੀਓ ਬਣਾਉਣਾ, ਮੈਂ ਜਿੰਨੀ ਹੋ ਸਕੀ ਉਨੀ ਵੀਡੀਓ ਬਣਾ ਲਈ ਹੈ। ਬਾਕੀ ਤੁਸੀਂ ਵੀਰ ਦਾ ਜਿਹੜਾ ਕੰਟੈਕਟ ਨੰਬਰ ਸਕਰੀਨ ਤੇ ਲਾਵਾਂਗੇ, ਤੁਸੀਂ ਭਰਾ ਨਾਲ ਸਿੱਧਾ ਸੰਪਰਕ ਕਰਕੇ ਇਹਦੀ ਕੋਈ ਛੋਟੀ ਵੀਡੀਓ ਮੰਗਾ ਸਕਦੇ ਜੇ ਨਾ ਸਮਝ ਆਵੇ ਤਾਂ। ਥੋੜ੍ਹਾ ਘਬਰਾਉਂਦੀ ਸੀ, ਜਿੰਨੀ ਕੁ ਵੀਡੀਓ ਬਣੀ ਮੈਂ ਬਣਾ ਲਈ, ਬਾਕੀ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ।